ਸਰ ਬਿੱਤੇ ਦਿਨ ਇੱਕ ਗੋਲੀ ਚਲਣ ਦਾ ਮਾਮਲਾ ਸਾਹਮਣੇ ਆਇਆ ਸੀਗਾ ਜਿਸ ਵਿੱਚ ਕਿ ਇਮੀਗ੍ਰੇਸ਼ਨ ਦੇ ਮਾਲਕ ਤੇ ਗੋਲੀ ਚੱਲੀ ਸੀਗਾ ਤਾਂ ਉਸ ਵਿੱਚ ਕੀ ਅਪਡੇਟ ਆ ਕੀ ਸੀਗਾ ਪੂਰਾ ਮਾਮਲਾ ਹਾਂਜੀ ਜਿਹੜੇ ਇਮੀਗ੍ਰੇਸ਼ਨ ਦੇ ਮਾਲਕ ਸੀ ਇਹਨਾਂ ਨੇ ਇਹਨੇ ਆਪ ਦੇ ਖੁਦ ਦੇ ਗੋਲੀ ਮਾਰ ਲਈ ਸੀ ਬਾਹ ਦੇ ਵਿੱਚ ਤੇ ਇਹਦੇ ਕਹਿੰਦੇ ਮੁਤਾਬਕ ਏ ਡਿਪਰੈਸ਼ਨ ਸੀ ਮੈਂ ਇਸ ਕਰਕੇ ਮੈਂ ਆਪਦੇ ਗੋਲੀ ਮਾਰ ਲਈ ਤੇ ਪਰ ਡਿਪਰੈਸ਼ਨ ਵਾਲੀ ਗੱਲ ਕੋਈ ਸਾਹਮਣੇ ਤਾਂ ਆਉਂਦੀ ਨਹੀਂ ਸੀਗੀ ਕਿਉਂਕਿ ਇਹਨੇ ਪਹਿਲਾਂ ਸਭ ਤੋਂ ਪਹਿਲਾਂ ਮੈਨੂੰ ਕਾਲ ਕੀਤੀ ਹਸਪੀਟਲ ਜਾਂਦੇ ਨੇ ਇਹਦੇ ਕਹਿਣ ਮੁਤਾਬਕ ਵੀ ਇਹਨੇ ਮੈਨੂੰ ਕਾਲ ਆਈ ਜਿਸ ਦੇ ਵਿੱਚ ਮੈਨੂੰ ਕਹਿ ਰਿਆ ਸੀ ਮੇਰੇ ਤੇ ਦੋ ਨਕਾਬ ਪੋਜ ਜਿਹੜੇ ਮੂੰਹ ਟਕੇ ਹੋਏ ਸੀਗੇ ਬੋਟ ਸਾਈਕਲ ਤੇ ਮੁੰਡੇ ਆਏ ਆ ਤੇ ਮੇਰੇ ਸਿੱਧਾ ਮੇਰੇ ਛਾਤੀ ਵੱਲ ਨੂੰ ਨਿਸ਼ਾਨਾ ਤਾਨਿਆ ਉਹਨਾਂ ਨੇ ਪਿਸਤੌਲ ਤਾਨ ਕੇ ਤੇ ਗੋਲੀ ਚਲਾਤੀ ਮੈਂ ਇੱਕ ਪਾਸੇ ਨੂੰ ਹੋ ਗਿਆ ਤੇ ਮੇਰੀ ਬਾਹ ਦੇ ਵੱਜੀ ਤੇ ਇਹ ਬੜੀ ਸੰਸਨੀ ਕ੍ਰੀਏਟ ਕੀਤੀ ਸ਼ਹਿਰ ਦੇ ਵਿੱਚ ਵੀ ਲੋਕਾਂ ਦੇ ਵਿੱਚ ਵੀ ਇਸ ਦੀ ਸੰਸਨੀ ਕ੍ਰੀਏਟ ਹੋ ਜਾਂਦੀ ਹੈ ਪੁਲਿਸ ਦੇ ਵਿੱਚ ਸਾਡੇ ਤੇ ਦਬਾਅ ਵੱਜ ਜਾਂਦਾ ਵੀ ਪਤਾ ਨਹੀਂ ਲਾਅ ਐਂਡ ਆਰਡਰ ਸਿਚੁਏਸ਼ਨ ਕਿਉਂ ਜੀ ਹੋ ਗਈ ਹੈ ਤੇ ਅਸੀਂ ਇਮੀਡੀਏਟਲੀ ਮੈਂ ਉੱਥੇ ਪਹੁੰਚਿਆ ਮੇਰੇ ਡੀਐਸਪੀ ਐਸਐਚਓ ਸਾਰੀ ਟੀਮ ਸੀ ਆਈਏ ਤੋਂ ਸਾਰੇ ਪਹੁੰਚੇ ਮੈਨੂੰ ਮੌਕੇ ਤੇ ਜਾ ਕੇ ਹੀ ਕਈ ਗੱਲਾਂ ਸਾਹਮਣੇ ਆ ਗਈਆਂ ਸੀ ਜਿੱਥੋਂ ਮੈਨੂੰ ਸ਼ੱਕ ਪੈ ਰਿਹਾ ਸੀਗਾ ਵੀ ਇੱਕ ਇਹ ਡਰਾਮਾ ਕੀਤਾ ਹੋਇਆ ਝੂਠਾ ਵਕੂਆ ਬਣਾਇਆ ਗਿਆ ਤੇ ਅੱਗੇ ਪੜਤਾਲ ਤੋਂ ਪਤਾ ਲੱਗਿਆ ਵੀ ਕੁਝ ਇਹਨੇ ਆਪ ਵੀ ਦੱਸਿਆ ਮੈਨੂੰ ਵੀ ਮੈਂ ਡਿਪਰੈਸ਼ਨ ਕੇਸ ਕਰਕੇ ਸੀ ਵੀ ਮੇਰੇ ਕਈ ਕੇਸ ਚੱਲਦੇ ਆ ਕਈਆਂ ਤੋਂ ਮੈਂ ਪੈਸੇ ਲੈਣੇ ਆ ਕਈਆਂ ਨੂੰ ਦੇਣੇ ਤੇ ਮੈਂ ਕਿਹਾ ਇਹਨੂੰ ਵੀ ਇਹ ਤਾਂ ਕੋਈ ਕਾਰਨ ਨਹੀਂ ਵੀ ਡਿਪਰੈਸ਼ਨ ਚ ਤੂੰ ਆਪਦੇ ਗੋਲੀ ਮਾਰ ਲੇ ਜਾਂ ਹੋਰ ਕਰ ਲੈ ਤੇ ਇਹਨੇ ਅਖੀਰ ਤੇ ਸਾਡੀ ਬੜੀ ਟੈਕਨੀਕਲ ਤਰੀਕੇ ਦੇ ਨਾਲ ਸਾਇੰਟਿਫਿਕ ਇਨਵੈਸਟੀਗੇਸ਼ਨ ਹੋਈ ਜਿਸ ਦੇ ਵਿੱਚ ਆ ਨੇੜੇ ਤੜੇ ਦੇ ਜਿਹੜੇ ਰਹਿਸ਼ੀ ਉਹਨਾਂ ਦੇ ਬਿਆਨ ਵੀ ਲਿਖੇ ਗਏ ਸੀਸੀਟੀਵੀ ਫੁਟੇਜ ਵੀ ਦੇਖੀ ਗਈ ਉਸ ਤੋਂ ਜਿਹੜੇ ਇਹਨਾਂ ਦੇ ਵੱਲੋਂ ਜਿਹੜੇ ਲਿਖਾਏ ਬਿਆਨ ਤੇ ਸੀਸੀਟੀਵੀ ਫੁਟੇਜ ਤੇ ਬਾਕੀ ਮੌਕੇ ਤੋਂ ਚੀਜ਼ਾਂ ਦੇ ਵਿੱਚ ਬਹੁਤ ਫਰਕ ਆ ਰਿਹਾ ਸੀਗਾ ਜਿਸ ਸਬੰਧੀ ਜਦੋਂ ਉਹਨਾਂ ਨੇ ਦੇਖਿਆ ਵੀ ਵੀ ਇਹ ਤਾਂ ਸਾਰਾ ਮੈਂ ਮੇਰਾ ਪਰਦਾ ਫਾਸ਼ ਹੋ ਜਾਊਗਾ ਤਾਂ ਇਹ ਆਪ ਮੇਰੇ ਕੋਲ ਆ ਕੇ ਤੇ ਪੁਲਿਸ ਕੋਲ ਬਿਆਨ ਲਖਾਇਆ ਜਿਸ ਦੇ ਵਿੱਚ ਇਹਨੇ ਮੰਨਿਆ ਵੀ ਮੈਂ ਇੱਕ ਝੂਠਾ ਵਕੂਆ ਬਣਾਇਆ ਸੀ ਤੇ ਮੈਂ ਡਿਪਰੈਸ਼ਨ ਸੀ ਹੈ ਤੇ ਝੂਠਾ ਵਕੂਆ ਬੜਾਤਾ ਤੇ ਉਹ ਬੜੀ ਮਾੜੀ ਗੱਲ ਹੈ ਵੀ ਜਿਸ ਦੇ ਨਾਲ ਇਹਨੇ ਸਾਨੂੰ ਪੁਲਿਸ ਨੂੰ ਪ੍ਰੈਸ ਨੂੰ ਲੋਕਾਂ ਨੂੰ ਬੇਵਜਾ ਇੱਕ ਗਲਤ ਇਨਸੀਡੈਂਟ ਬਾਰੇ ਦੱਸਿਆ ਤੇ ਆਪਾਂ ਨੂੰ ਇਹਨਾਂ ਨੇ ਇੱਕ ਤਰੀਕੇ ਦੇ ਨਾਲ ਸਾਰਿਆਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਬੜੀ ਮਾੜੀ ਗੱਲ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਲੀਗਲ ਐਕਸ਼ਨ ਲੈਣਾ ਤੇ ਜਿਸ ਦੇ ਵਿੱਚ ਕਾਰਵਾਈ ਕੀਤੀ ਜਾਊਗੀ ਲੀਗਲ